ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਕੀ ਹਾਲ ਹੈ ਦੋਸਤੋ ਸਾਰਿਆਂ ਦਾ? ਪਰਸੋਂ ਨਾ ਬਈ ਰਾਜਵੀਰ ਜਵੰਦੇ ਨੂੰ ਜਦੋਂ ਸੰਸਕਾਰ ਕਰਨ ਗਏ ਆ ਲੋਕ ਉੱਥੇ, ਘਰਾਂ ਤੇ ਕੋਈ ਸਰਦਾ ਮੁਤਾਬਕ, ਕੋਈ ਗਰੀਬ ਤਾ, ਕੋਈ ਮੰਗ ਕੇ ਪੈਸੇ ਲੈ ਕੇ ਗਿਆ ਤਾ, ਕੋਈ ਕਿਸ਼ਤਾਂ ਪਰ ਮੋਬਾਈਲ ਲੈ ਲਿਆ ਤਾ ਬਾਈ। ਫਿਰ ਚੋਰਾਂ ਨੇ ਉੱਥੇ ਹੱਦ ਮਚਾਈ ਹੈ ਕੋਈ ਚੋਰੀ ਕਰਨ ਕੀ। ਉਹ ਮੇਰੇ ਮਾਲਕ ਸੱਚੇ ਪਾਤਸ਼ਾਹ, ਕਿੱਡਾ ਕੁ ਨਾਗ ਗੁੰਦ ਗਿਆ ਬਾਈ। ਹੈ ਦਵਾਈ ਮੀਚ ਰਹੀ ਹੈ ਵੀ ਪੰਜਾਬੀ ਪੰਜਾਬੀ ਕੇ ਹੀ ਦੁਸ਼ਮਣ ਹੋਇਆ ਖੜਿਆ ਮਿੱਤਰੋ। ਸ਼ਰਮ ਦਾ ਘਾਟਾ ਔਰ ਇਹਨਾਂ ਲੋਕਾਂ ਨੂੰ ਹੈ। ਇਹਨੂੰ ਆਪਦਿਆਂ ਦੀਆਂ ਪੂੰਛਾਂ ਖਿੱਚਣੀਆਂ, ਆਪਦਿਆਂ ਕੇ ਪੈਰ ਖਿੱਚਣੇ, ਚੋਰੀਆਂ ਕਰਨੀਆਂ, ਕਿਸ ਤਰ੍ਹਾਂ ਇਹਨਾਂ ਲੋਕਾਂ ਦਾ ਭਲਾ ਹੋਵੇਗਾ? ਉੱਥੇ ਕੋਈ ਛੋਟੀ ਮੋਟੀ ਬੇਇੱਜ਼ਤੀ ਨਹੀਂ ਹੋਈ ਪੰਜਾਬ ਕੀ, ਜਿੰਨੀ ਕਹਿ ਦੇ ਬਾਈ ਹੱਦੋਂ ਵੱਧ ਬੇਇੱਜ਼ਤੀ ਹੋਈ ਹੈ ਪੰਜਾਬ ਕੀ ਪੰਜਾਬੀਆਂ ਨੇ, ਕਿਉਂਕਿ ਜ਼ਿਆਦਾਤਰ ਲੋਕ ਪੰਜਾਬ ਕੇ ਗਏ ਤੇ ਕੋਈ ਕਿਸ ਤਰ੍ਹਾਂ ਗਿਆ ਤਾ ਵਿਚਾਰਾ, ਕੋਈ ਕਿਸ ਤਰ੍ਹਾਂ ਗਿਆ ਤਾ, ਕੋਈ ਕਿਸੇ ਤੋਂ ਉਧਾਰੇ ਕਿਰਾਏ ਜੋਗੇ, ਭਾੜੇ ਜੋਗੇ ਪੈਸੇ ਲੈ ਕੇ ਗਿਆ ਤਾ ਬਾਈ। ਇਸ ਤਰ੍ਹਾਂ ਦੀਆਂ ਵੀ ਖਬਰਾਂ ਆ ਰਹੀਆਂ ਵੀ ਬਟੂਏ ਮੈਂ ਪੰਜ ਪੰਜ ਸੌ ਰੁਪਈਆ ਦਾ ਲੋਕਾਂ ਨੇ ਗੂੰ ਖਾਣੇ ਨੇ, ਉਹ ਵੀ ਨਹੀਂ ਛੱਡਿਆ ਹੈਗਾ। ਹੈਗਾ ਕਿਸੇ ਦਾ ਵੀ ਯਕੀਨ ਕਰਨ ਵਾਲਾ? ਬਿਲਕੁਲ ਨਹੀਂ ਹੈਗਾ ਬਾਈ। ਐਡੇ ਗੰਦੇ ਚਗਲ ਲੋਕ ਹੈ ਕਿ ਨਾ, ਕਿੱਥੇ ਭਲਾ ਹੋਵੇਗਾ ਇਹਨਾਂ ਲੋਕਾਂ ਦਾ? ਕੋਈ ਮੇਰੇ ਵਰਗਾ ਘਰਾਂ ਦਾ ਸ਼ਰਧਾ ਨਾਲ ਗਿਆ ਵੀ ਬਾਈ ਚਲੋ ਪੰਜਾਬ ਕਾ ਗੱਭਰੂ ਤਾ, ਹੋਣਹਾਰ ਤਾ ਬਾਈ, ਇਕਲੌਤਾ ਮੁੰਡਾ ਤਾ ਮਾਂ ਪੁੱਤ ਮਾਂ ਕਾ, ਅਗਲੇ ਦਾ ਘਰਾਂ ਜਿੰਦਾ ਲੱਗ ਗਿਆ ਉੱਥੇ। ਯਾਰ, ਇਸ ਤਰ੍ਹਾਂ ਕੇ ਕੰਮ ਸੋਭਦੇ ਆ? ਸੋਭਾ ਥੋੜ੍ਹੀ ਹੈ ਕੋਈ। ਕੋਈ ਜਿਹੜਾ ਬਾਪ ਕਾ ਬੀਜ ਹੋਵੇ ਉਸ ਨੂੰ ਤਾਂ ਨਹੀਂ ਗੱਲਾਂ ਸੋਭਦੀਆਂ, ਕੋਈ ਚੰਗੀਆਂ ਨਹੀਂ ਹੈਗੀਆਂ ਮਿੱਤਰੋ। ਚੋਰੀ ਕਰਨੀ ਹੈ ਕੰਜਰੋ, ਕੋਈ ਹੋਰ ਦੇਖ ਲਿਓ, ਕੋਈ ਮੇਲਾ ਮੂਲਾ ਦੇਖ ਲਿਓ ਮਲੰਗੋ। ਇਸ ਤਰ੍ਹਾਂ ਕੇ ਮਾਹੌਲ ਮੈਂ ਯਾਰ ਅੱਜ ਉਸ ਦਿਨ ਨਾ ਹਰੇਕ ਬੰਦੇ ਕੀ ਅੱਖ ਨਮ ਤੀ, ਹਰੇਕ ਬੰਦੇ ਕੇ ਪਾਣੀ ਤਾ ਅੱਖਾਂ ਦੇ ਵਿੱਚ। ਉਸਕੀ ਮਾਂ ਕੀਆਂ ਦਾਹਾਂ ਦੇਖੀਆਂ ਨਹੀਂ ਗਈਆਂ ਹੈਗੀਆਂ ਦੋਸਤੋ। ਲੋਕ ਦਰਸ਼ਨਾਂ ਨੂੰ ਵੀ ਤਰਸ ਗਏ ਵੀ ਉਸਕੇ ਰਾਜਵੀਰ ਜਵੰਦਾ ਕੀ ਮਾਂ ਕੇ ਦਰਸ਼ਨ ਕਰੀਏ, ਉਸਕੇ ਪੁੱਤ ਕੇ ਦਰਸ਼ਨ ਕਰੀਏ, ਉਸਕੀ ਧੀ ਕੇ ਦਰਸ਼ਨ ਕਰੀਏ, ਉਸਕੀ ਮਾਂ ਕਾ ਚਿਹਰਾ ਦੇਖੀਏ, ਪੜ੍ਹੀਏ। ਪਰ ਜਿਹੜੇ ਕੁੱਤੇ ਲੋਕ ਤੇ ਕੁੱਤੇ ਕੰਮਾਂ 'ਤੇ ਉਤਾਰੂ ਤੇ ਨਾ ਬਾਈ, ਉਹਨਾਂ ਨੇ ਲੋਕਾਂ ਦੀਆਂ ਜੇਬਾਂ ਦੇਖੀਆਂ, ਉਹਨਾਂ ਨੇ ਕੋਈ rajvirjawanda ਨਹੀਂ ਦੇਖਿਆ, ਕੋਈ ਉਹਨਾਂ ਕੇ ਘਰ ਕੇ ਨਹੀਂ ਦੇਖੇ, ਕੋਈ ਹੋਰ ਨਹੀਂ ਬਾਈ। ਕਿਸੇ ਨੇ ਮੋਟਰਸਾਈਕਲ ਚੱਕ ਲਿਆ, ਕਿਸੇ ਨੇ ਕੋਈ ਮੋਬਾਈਲ ਕੱਢ ਲਈਏ, ਕਿਸੇ ਨੇ ਬਟੂਏ ਕੱਢ ਲਈਏ। ਐਡੇ ਗਿਰ ਗਏ ਲੋਕ ਯਾਰ, ਪੰਜਾਬ ਕੇ ਬੰਦਿਆਂ ਨੇ ਪੰਜਾਬੀਆਂ ਦੀਆਂ ਚੀਜ਼ਾਂ ਕੱਢ ਲਈਆਂ।
ਬਹੁਤ ਜ਼ਿਆਦਾ ਘਮਸਾਨ ਪੈ ਰਿਹਾ ਉੱਪਰ ਸੈਂਟਰ ਸਰਕਾਰ ਤੱਕ ਲੋਕ ਤਾੜੀਆਂ ਮਾਰ ਰਹੇ ਆ ਵੀ ਦੇਖੋ ਇਹ ਕੋਈ ਇਹ ਕਿਸੇ ਕੇ ਕੇ ਹਿਤੈਸ਼ੀ ਬਣੇਗੇ, ਇਹ ਆਪਦੇ ਆਪ ਆਪਕਿਆਂ ਨੂੰ ਨਹੀਂ ਛੱਡਦੇ। ਇਹ ਤਾਂ ਬਾਈ ਸੱਪਣੀ ਵਾਲਾ ਕੰਮ ਹੋ ਗਿਆ, ਜਿਸ ਤਰ੍ਹਾਂ ਸੱਪਣੀ ਆਪਦੇ ਬੱਚੇ ਆਪ ਖਾ ਜੇ ਨਾ, ਇਹਨਾਂ ਲੋਕਾਂ ਨਾਲ ਤਾਂ ਉਹ ਕੰਮ ਕਰਦੀ ਹੈ। ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਸਾਰੇ ਬਾਈ।